ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਜੀ ਉਹਨਾਂ ਮਨੁੱਖਾਂ ਦੇ ਬਾਰੇ ਜਿਹੜੇ ਆਖਦੇ ਹਨ ਕਿ ਪਰਮਾਤਮਾ ਜੀ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਉਹ ਕਿਉਂ ਨਹੀਂ ਸਾਡੀ ਅਰਦਾਸ ਨੂੰ ਪ੍ਰਵਾਨ ਕਰਦੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰ ਦੇਣ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਉਹ ਸਾਡੀ ਕੋਈ ਗੱਲ ਕਿਉਂ ਨਹੀਂ ਮੰਨਦੇ? ਸੋ ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਪਰਮਾਤਮਾ ਜੀ ਸਾਡੇ ਕੋਈ ਗੁਲਾਮ ਨਹੀਂ ਹਨ, ਨਾ ਹੀ ਕੋਈ ਸਾਡੇ ਨੌਕਰ ਹਨ ਕਿ ਉਹ ਸਾਡੀਆਂ ਕਹੀਆਂ ਹੋਈਆਂ ਗੱਲਾਂ ਨੂੰ ਉਸੇ ਵੇਲੇ ਹੀ ਪੂਰਾ ਕਰ ਦੇਣ। ਇਹ ਗੱਲਾਂ ਉਹਨਾਂ ਲਈ ਆਖੀਆਂ ਜਾਂਦੀਆਂ ਹਨ ਜੋ ਮਾਲਕ ਪ੍ਰਭੂ ਜੀ ਨੂੰ ਸਿਰਫ ਇੱਕ ਚੀਜ਼ ਸਮਝ ਕੇ ਬੈਠੇ ਹਨ। ਦੂਜੀ ਗੱਲ ਉਹਨਾਂ ਭਗਤਾਂ ਦੇ ਲਈ ਆਖੀ ਜਾਂਦੀ ਹੈ ਜਿਨ੍ਹਾਂ ਨੂੰ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਉੱਪਰ ਪੂਰਾ ਭਰੋਸਾ ਹੈ ਅਤੇ ਜੋ ਉਹਨਾਂ ਦੇ ਅੱਗੇ ਕਦੇ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਕਰਦੇ। ਸਾਧ ਸੰਗਤ ਜੀ, ਅਸੀਂ ਵੇਖਦੇ ਹਾਂ ਕਿ ਇਸ ਦੁਨੀਆ ਵਿੱਚ ਹਰ ਕੋਈ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਹੈ। ਜੋ ਚੀਜ਼ ਅਸੀਂ ਚਾਹੁੰਦੇ ਹਾਂ ਸਾਨੂੰ ਮਿਲਦੀ ਨਹੀਂ ਹੈ, ਇਸ ਕਰਕੇ ਫਿਰ ਅਸੀਂ ਦੁਖੀ ਹੋ ਜਾਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਚੀਜ਼ਾਂ ਸਾਨੂੰ ਤੁਰੰਤ ਹੀ ਮਿਲ ਜਾਣ, ਇਸ ਲਈ ਅਸੀਂ ਗੁਰੂ ਘਰ ਚਲੇ ਜਾਂਦੇ ਹਾਂ, gurbani ਪੜ੍ਹਦੇ ਹਾਂ, ਵੱਖਰੇ ਵੱਖਰੇ ਦੇਹਧਾਰੀ ਬਾਬਿਆਂ ਕੋਲ ਵੀ ਜਾਂਦੇ ਹਾਂ, ਉਹਨਾਂ ਅੱਗੇ ਆਪਣਾ ਸੀਸ ਝੁਕਾਉਂਦੇ ਹਾਂ। ਇਹ ਸਭ ਕਰਨ ਤੋਂ ਬਾਅਦ ਵੀ ਸਾਨੂੰ ਸਾਡੀ ਪਸੰਦ ਦੀ ਕੋਈ ਵਸਤੂ ਨਹੀਂ ਮਿਲਦੀ ਅਤੇ ਕਦੇ-ਕਦੇ ਤਾਂ ਸਾਡੀ ਪਸੰਦ ਹੀ ਵਸਤੂ ਸਾਡੇ ਤੋਂ ਦੂਰ ਤੱਕ ਹੋ ਜਾਂਦੀ ਹੈ। ਇਹ ਸਭ ਕੁਝ ਕਿਉਂ ਹੁੰਦਾ ਹੈ? ਸਾਧ ਸੰਗਤ ਜੀ, ਇਸ ਨੂੰ ਸਮਝਾਉਣ ਲਈ ਅਸੀਂ ਤੁਹਾਨੂੰ ਦੋ ਛੋਟੀਆਂ ਜਿਹੀਆਂ ਗੱਲਾਂ ਦੱਸਦੇ ਹਾਂ ਜਿਸ ਨੇ ਵੀ ਸਾਡੀ ਜ਼ਿੰਦਗੀ ਬਦਲ ਦਿੱਤੀ ਹੈ। ਇੱਕ ਛੋਟਾ ਜਿਹਾ ਬੱਚਾ ਜਿਸ ਨੇ ਆਪਣੇ ਹੱਥਾਂ ਵਿੱਚ ਇੱਕ ਛੋਟਾ ਜਿਹਾ ਚਾਕੂ ਫੜਿਆ ਹੈ, ਉਹ ਚਾਕੂ ਦੇ ਨਾਲ ਖੇਡ ਵੀ ਰਿਹਾ ਹੈ। ਉਹ ਬਹੁਤ ਹੀ ਉਸ ਚਾਕੂ ਦੇ ਨਾਲ ਖੇਡ ਕੇ ਖੁਸ਼ ਵੀ ਹੋ ਰਿਹਾ ਹੈ, ਪਰ ਜਿਵੇਂ ਹੀ ਉਸ ਦੀ ਮਾਂ ਉਸ ਦੇ ਹੱਥ ਵਿੱਚੋਂ ਚਾਕੂ ਫੜਿਆ ਵੇਖਦੀ ਹੈ, ਉਹ ਬਹੁਤ ਹੀ ਜ਼ਿਆਦਾ ਡਰ ਜਾਂਦੀ ਹੈ, ਕਿਉਂਕਿ ਉਸ ਦੀ ਮਾਂ ਹੈ, ਖੂਨ ਦਾ ਰਿਸ਼ਤਾ ਹੈ। ਉਹ ਆਪਣੇ ਬੱਚੇ ਦੇ ਕੋਲੋਂ ਤੁਰੰਤ ਹੀ ਚਾਕੂ ਨੂੰ ਖੋਹ ਲੈਂਦੀ ਹੈ। ਹੁਣ ਸਾਧ ਸੰਗਤ ਜੀ, ਬੱਚਾ ਤਾਂ ਇਹੀ ਸੋਚੇਗਾ, ਮੇਰੀ ਮਾਂ ਨੇ ਮੇਰੇ ਕੋਲੋਂ ਮੇਰਾ ਖਿਡੌਣਾ ਖੋਹ ਲਿਆ ਹੈ, ਕਿਉਂਕਿ ਉਹਨੂੰ ਇੰਨੀ ਸਮਝ ਨਹੀਂ ਹੈ ਕਿ ਚਾਕੂ ਕੋਈ ਖਿਡੌਣਾ ਨਹੀਂ ਹੁੰਦਾ ਕਿ ਜਿਸ ਤੋਂ ਉਹ ਬੱਚਾ ਬੜਾ ਹੀ ਖੁਸ਼ ਸੀ। ਪਰ ਸਿਰਫ ਮਾਂ ਹੀ ਜਾਣਦੀ ਹੈ ਕਿ ਜੇਕਰ ਬੱਚੇ ਦੇ ਹੱਥ ਵਿੱਚ ਚਾਕੂ ਹੈ ਤਾਂ ਬੱਚੇ ਨੂੰ ਚਾਕੂ ਨਾਲ ਸੱਟ ਲੱਗ ਸਕਦੀ ਸੀ, ਬੱਚਾ ਆਪਣਾ ਕੋਈ ਨੁਕਸਾਨ ਕਰ ਸਕਦਾ ਸੀ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਪ੍ਰਭੂ ਜੀ ਨੇ ਜੇਕਰ ਤੁਹਾਡੇ ਤੋਂ ਕੋਈ ਚੀਜ਼ ਦੂਰ ਕੀਤੀ ਹੈ ਉਹ ਚੀਜ਼ ਉਸ ਚਾਕੂ ਦੀ ਤਰ੍ਹਾਂ ਹੋਵੇਗੀ ਅਤੇ ਪ੍ਰਭੂ ਪਰਮਾਤਮਾ ਜੀ ਸਾਡੇ ਮਾਂ ਵਰਗੇ ਹਨ। ਮਾਲਕ ਪ੍ਰਭੂ ਜੀ ਆਪਣੇ ਭਗਤਾਂ ਦੀ ਹਮੇਸ਼ਾ ਰੱਖਿਆ ਕਰਦੇ ਹਨ। ਦੂਜੀ ਗੱਲ ਇਹ ਮੰਨ ਲਓ ਕਿ ਤੁਸੀਂ ਪ੍ਰਭੂ ਪਰਮਾਤਮਾ ਜੀ ਤੋਂ ਆਪਣੇ ਲਈ ਇੱਕ ਗੱਡੀ ਮੰਗਦੇ ਹੋ, ਜਿਸ ਲਈ ਤੁਸੀਂ ਬੜੀ ਮਿਹਨਤ ਵੀ ਕੀਤੀ ਹੁੰਦੀ ਹੈ, ਪਰ ਫਿਰ ਵੀ ਤੁਹਾਨੂੰ ਉਹ ਗੱਡੀ ਨਹੀਂ ਮਿਲਦੀ। ਹੁਣ ਉੱਥੇ ਤੁਸੀਂ ਪਰਮਾਤਮਾ ਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਹੋ। ਅਸੀਂ ਤੁਹਾਡੇ ਲਈ ਇੰਨੇ ਪਾਠ ਕੀਤੇ ਪਰਮਾਤਮਾ ਜੀ, ਅਸੀਂ ਤਾਂ ਗੁਰੂ ਘਰ ਵੀ ਗਏ, ਪਰ ਫਿਰ ਵੀ ਤੁਸੀਂ ਸਾਡੀ ਕੋਈ ਅਰਦਾਸ ਪੂਰੀ ਨਹੀਂ ਕੀਤੀ। ਹੁਣ ਇੱਥੇ ਜਰਾ ਸੋਚ ਵਿਚਾਰ ਕਰ ਲੈਣਾ ਜੀ ਕਿ ਜੇਕਰ ਇੰਨੀ ਭਗਤੀ ਕਰਨ ਤੇ ਗੱਡੀ ਜਾਂ ਕੋਈ ਹੋਰ ਵਸਤੂ ਨਹੀਂ ਮਿਲੀ, ਤਾਂ ਇਸ ਦਾ ਇਹ ਮਤਲਬ ਹੋ ਸਕਦਾ ਹੈ ਉਸ ਵਸਤੂ ਤੋਂ ਤੁਹਾਨੂੰ ਕੋਈ ਨੁਕਸਾਨ ਜਾਂ ਕੋਈ ਘਟਨਾ ਤੁਹਾਡੇ ਨਾਲ ਵਾਪਰ ਸਕਦੀ ਸੀ। ਇਸ ਕਰਕੇ ਵੀ ਕਈ ਵਾਰੀ ਸਾਡੀ ਅਰਦਾਸ ਪਰਮਾਤਮਾ ਜੀ ਪੂਰੀ ਨਹੀਂ ਕਰਦੇ, ਕਿਉਂਕਿ ਵਾਹਿਗੁਰੂ ਪਰਮਾਤਮਾ ਜੀ ਆਪਣੇ ਭਗਤਾਂ ਦਾ ਕਦੇ ਵੀ ਮਾੜਾ ਨਹੀਂ ਸੋਚਦੇ। ਉਹਨਾਂ ਨੂੰ ਭਵਿੱਖ ਬਾਰੇ ਸਭ ਕੁਝ ਪਤਾ ਹੁੰਦਾ ਹੈ, ਅੱਗੇ ਜਾ ਕੇ ਉਹ ਵਸਤੂ ਤੁਹਾਨੂੰ ਫਾਇਦਾ ਕਰੇਗੀ ਜਾਂ ਨੁਕਸਾਨ ਕਰੇਗੀ। ਸਾਧ ਸੰਗਤ ਜੀ, ਇਸੇ ਲਈ ਜੇਕਰ ਸਾਡੀ ਅਰਦਾਸ ਤੇ ਕਿਰਪਾ ਹੋ ਜਾਵੇ ਤਾਂ ਸ਼ੁਕਰਾਨਾ ਸਾਨੂੰ ਕਰਨਾ ਚਾਹੀਦਾ ਹੈ। ਜੇਕਰ ਨਾ ਪੂਰੀ ਹੋਵੇ ਤਾਂ ਮਾਲਕ ਪ੍ਰਭੂ ਜੀ ਜਿਵੇਂ ਮਰਜ਼ੀ ਉਹਨਾਂ ਦੀ ਮਰਜ਼ੀ ਸਮਝ ਲਿਆ ਕਰੋ। ਇਹ ਭਾਵਨਾ ਤੇ ਸੋਚ ਜੇਕਰ ਤੁਹਾਡੇ ਅੰਦਰ ਹੁੰਦੀ ਹੈ ਤਾਂ ਤੁਸੀਂ ਕਦੇ ਵੀ ਦੁਖੀ ਨਹੀਂ ਹੋ ਸਕਦੇ। ਸਾਧ ਸੰਗਤ ਜੀ, ਵਾਹਿਗੁਰੂ ਪਰਮਾਤਮਾ ਜੀ ਅੱਗੇ ਕਦੇ ਵੀ ਕੋਈ ਸ਼ਿਕਾਇਤ ਨਾ ਕਰਿਆ ਕਰੋ। ਜੇਕਰ ਤੁਸੀਂ ਹਮੇਸ਼ਾ ਲਈ ਖੁਸ਼ ਰਹਿਣਾ ਚਾਹੁੰਦੇ ਹੋ, ਆਪਣੀ ਹਰ ਇੱਛਾ ਨੂੰ ਪਰਮਾਤਮਾ ਵਾਹਿਗੁਰੂ ਜੀ ਦੀ ਇੱਛਾ ਨਾਲ ਜੋੜ ਲੈਂਦੇ ਹੋ, ਉਸ ਨੂੰ ਇਹ ਆਖੋ ਕਿ ਹੇ ਵਾਹਿਗੁਰੂ ਜੀ, ਜਿਸ ਵਿੱਚ ਤੁਹਾਡੀ ਖੁਸ਼ੀ ਹੋਵੇ ਉਸੇ ਵਿੱਚ ਹੀ ਸਾਡੀ ਖੁਸ਼ੀ। ਜੀਵਨ ਹਮੇਸ਼ਾ ਤੁਹਾਡਾ ਸੁੱਖਾਂ ਦੇ ਨਾਲ ਬਤੀਤ ਹੋਵੇਗਾ। ਸਾਧ ਸੰਗਤ ਜੀ, ਜਦੋਂ ਵੀ ਕੋਈ ਭਗਤ ਜਾਂ ਦੁਨਿਆਵੀ ਮਨੁੱਖ ਅਤੇ ਆਤਮਾ ਦੇ ਰਸਤੇ ਦੇ ਅੱਗੇ ਵੱਧਦਾ ਹੈ, ਇਸ ਨਾਲ ਉਸ ਨੂੰ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਲੰਘਣਾ ਪੈਂਦਾ ਹੈ। ਜਿਵੇਂ ਤੁਸੀਂ ਦੁਨੀਆ ਦੇ ਵਿੱਚ ਅਸੀਂ ਕਿਸੇ ਵੀ ਵਿਸ਼ੇ ਤੇ ਸਿੱਖਿਆ ਤੇ ਗਿਆਨ ਪ੍ਰਾਪਤ ਕਰਦੇ ਹਾਂ, ਸਿੱਖਿਆ ਲੈਣ ਤੋਂ ਬਾਅਦ ਸਾਨੂੰ ਇਮਤਿਹਾਨ ਵੀ ਤਾਂ ਦੇਣੇ ਹੀ ਪੈਂਦੇ ਹਨ। ਇਸ ਤੋਂ ਫਿਰ ਸਾਨੂੰ ਪਤਾ ਚੱਲਦਾ ਹੈ ਕਿ ਗਿਆਨ ਪ੍ਰਾਪਤ ਕਰਨ ਵਿੱਚ ਅਸੀਂ ਕਿੰਨੇ ਕੁ ਕਾਬਿਲ ਹੋ ਚੁੱਕੇ ਹਾਂ। ਉਸੇ ਹੀ ਤਰ੍ਹਾਂ ਫਿਰ ਸਾਡੇ ਸੰਤ ਮਹਾਂਪੁਰਖ ਜੀ ਅਤੇ ਪਰਮਾਤਮਾ ਵਾਹਿਗੁਰੂ ਜੀ ਸਾਨੂੰ ਜੋ ਕੁਝ ਵੀ ਸਿਖਾਉਂਦੇ ਹਨ, ਉਹ ਉਸ ਦਾ ਇਮਤਿਹਾਨ ਆਪਣੇ ਹੀ ਤਰੀਕੇ ਨਾਲ ਲੈ ਲੈਂਦੇ ਹਨ। ਆਮ ਤੌਰ ਤੇ ਇਸ ਦੇ ਬਾਰੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਚੱਲਦਾ ਅਤੇ ਨਾ ਹੀ ਕਿਸੇ ਦੇ ਦਿਮਾਗ ਵਿੱਚ ਕਿਸੇ ਵੀ ਤਰ੍ਹਾਂ ਦਾ ਖਿਆਲ ਆਉਂਦਾ ਹੈ। ਪਰ ਸਾਡੇ ਵਾਹਿਗੁਰੂ, ਸਾਡੇ ਪਰਮਾਤਮਾ, ਸਾਡੇ ਮਹਾਂਪੁਰਖ ਜੀ ਸਾਡਾ ਪੂਰਾ ਧਿਆਨ ਰੱਖਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਵੱਲੋਂ ਇਮਤਿਹਾਨਾਂ ਦੀ ਕੋਈ ਡੇਟ ਸ਼ੀਟ ਨਹੀਂ ਹੁੰਦੀ।
ਅਸਲ ਵਿੱਚ ਇਹ ਤੁਹਾਡੇ ਮਨ ਤੋਂ ਹੀ ਸ਼ੁਰੂ ਹੁੰਦਾ ਹੈ। ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੇ ਕਿਸੇ ਵੀ ਗੁਣ ਨੂੰ ਧਾਰਨ ਕਰ ਲਿਆ ਹੈ ਜਾਂ ਤੁਸੀਂ ਉਸ ਵਿੱਚ ਐਕਸਪਰਟ ਹੋ ਚੁੱਕੇ ਹੋ, ਉਸੇ ਵੇਲੇ ਹੀ ਉਸ ਭਗਤ ਦਾ, ਉਸ ਅਭਿਆਸੀ ਦੀ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਜੀ ਉਹਨਾਂ ਸੰਕੇਤਾਂ ਤੇ ਨਿਸ਼ਾਨੀਆਂ ਦੇ ਬਾਰੇ ਜਿਨ੍ਹਾਂ ਨਾਲ ਆਪ ਜੀ ਜਾਣ ਸਕਦੇ ਹੋ ਕਿ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹਨ ਜਾਂ ਨਹੀਂ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਜਾਂ ਨਿਸ਼ਾਨੀ ਹੁੰਦੀ ਹੈ ਆਲਸ ਦਾ ਆਉਣਾ। ਮਤਲਬ ਕਿ ਜਿਹੜਾ ਵੀ ਮਨੁੱਖ ਜਪ ਤਪ ਜਿੰਨਾ ਵੀ ਤੁਸੀਂ ਕਰਦੇ ਹੋ, ਕਿਸੇ ਵੀ ਅਧਿਆਤਮਿਕ ਮਾਰਗ ਤੇ ਚੱਲਦੇ ਹੋ, ਪਰਮਾਤਮਾ ਜੀ ਦੇ ਦੱਸੇ ਹੋਏ ਨਿਯਮਾਂ ਦੀ ਪਾਲਣਾ ਕਰਦੇ ਹੋ, ਉਸ ਵਿੱਚ ਆਪ ਜੀ ਨੂੰ ਬੜਾ ਹੀ ਆਲਸ ਪੈਣਾ ਸ਼ੁਰੂ ਹੋ ਜਾਵੇਗਾ। ਸ਼ੁਰੂਆਤ ਵਿੱਚ ਤਾਂ ਸਭ ਮਨੁੱਖਾਂ ਨੂੰ ਇਹ ਜਪ ਤਪ ਅਤੇ ਅਧਿਆਤਮਿਕ ਦੇ ਰਾਹ ਤੇ ਚੱਲਦਿਆਂ ਬਹੁਤ ਹੀ ਵਧੀਆ ਲੱਗਦਾ ਹੈ, ਮਜ਼ਾ ਵੀ ਆਉਂਦਾ ਹੈ, ਬਹੁਤ ਹੀ ਮਨ ਜੁੜਦਾ ਹੈ, ਪਰ ਜ਼ਿਆਦਾ ਸੇਵਾ ਅਤੇ ਸਿਮਰਨ ਕਰਨ ਦੀ ਇੱਛਾ ਵੀ ਬਣ ਜਾਂਦੀ ਹੈ। ਪਰ ਥੋੜ੍ਹੇ ਹੀ ਸਮੇਂ ਬਾਅਦ ਇਹ ਸਭ ਕੁਝ ਨਿਰਾਸ਼ਾ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਉਸੇ ਵੇਲੇ ਸਾਡਾ ਮਨ ਵੀ ਸਾਡੇ ਉੱਪਰ ਹਾਵੀ ਹੋਣਾ ਸ਼ੁਰੂ ਹੋ ਜਾਂਦਾ ਹੈ, ਸਾਨੂੰ ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ। ਮਨ ਇਹ ਸੋਚਣ ਲੱਗ ਜਾਂਦਾ ਹੈ, ਜੇਕਰ ਇੰਨੇ ਦਿਨਾਂ ਤੋਂ ਜਪ ਤਪ ਸੇਵਾ ਸਿਮਰਨ ਕਰਦੇ ਆ ਰਹੇ ਹਾਂ, ਜੇ ਫਿਰ ਦੋ ਤਿੰਨ ਦਿਨ ਛੱਡ ਵੀ ਦੇਵਾਂਗੇ ਤਾਂ ਕੀ ਹੋ ਜਾਵੇਗਾ, ਕੀ ਫਰਕ ਪੈ ਜਾਣਾ ਹੈ, ਅਤੇ ਅਸੀਂ ਸਭ ਕਰਨਾ ਫਿਰ ਛੱਡ ਦਿੰਦੇ ਹਾਂ। ਸਾਧ ਸੰਗਤ ਜੀ, ਪਰਮਾਤਮਾ ਵੱਲੋਂ ਇਹ ਪ੍ਰੀਖਿਆ ਅਸਲ ਵਿੱਚ ਸਾਡੀਆਂ ਇੱਛਾਵਾਂ ਦੀਆਂ ਸ਼ਕਤੀਆਂ ਬਾਰੇ ਪਤਾ ਕਰਨ ਲਈ ਸ਼ੁਰੂ ਕੀਤੀ ਹੁੰਦੀ ਹੈ। ਅਸੀਂ ਆਲਸੀ ਹੋ ਕੇ ਬਹਿ ਜਾਂਦੇ ਹਾਂ ਜਾਂ ਫਿਰ ਪਰਮਾਤਮਾ ਦੇ ਮਾਰਗ ਤੇ ਅੱਗੇ ਹੀ ਵਧਦੇ ਰਹਿੰਦੇ ਹਾਂ। ਸਾਧ ਸੰਗਤ ਜੀ, ਅਗਲੀ ਪ੍ਰੀਖਿਆ ਹੁੰਦੀ ਹੈ ਕਿ ਰਿਸ਼ਤਿਆਂ ਦੀਆਂ ਉਲਝਣਾਂ ਦਾ ਵਾਰ-ਵਾਰ ਰੁਕਾਵਟ ਬਣ ਕੇ ਤੁਹਾਡੇ ਅੱਗੇ ਆ ਜਾਣਾ। ਤੁਹਾਨੂੰ ਕਿਸੇ ਵੇਲੇ ਵੀ ਐਦਾਂ ਲੱਗ ਸਕਦਾ ਹੈ ਜਿਵੇਂ ਤੁਸੀਂ ਸਭ ਪਰਿਵਾਰਕ ਰਿਸ਼ਤਿਆਂ ਵਿੱਚ ਹੀ ਉਲਝ ਕੇ ਰਹਿ ਚੁੱਕੇ ਹੋ। ਸਭ ਰਿਸ਼ਤੇਦਾਰ, ਭਾਵੇਂ ਉਹ ਤੁਹਾਡੇ ਮਾਤਾ-ਪਿਤਾ, ਦੋਸਤ, ਭਰਾ, ਭੈਣ ਜਾਂ ਬਾਕੀ ਰਿਸ਼ਤੇਦਾਰ, ਤੁਹਾਨੂੰ ਤੁਹਾਡੇ ਮਾਰਗ ਦੇ ਰਸਤੇ ਤੋਂ ਭਟਕਾਉਣ ਵਿੱਚ ਲੱਗੇ ਹੁੰਦੇ ਹਨ ਅਤੇ ਤੁਸੀਂ ਜ਼ਿੰਮੇਵਾਰੀਆਂ ਵਿੱਚ ਬੰਨੇ ਹੋਣ ਕਰਕੇ ਉਹਨਾਂ ਤੋਂ ਦੂਰ ਹੋ ਜਾਂਦੇ ਹੋ। ਇਸ ਸਮੇਂ ਵਿੱਚ ਤੁਸੀਂ ਇੱਕ ਬਹੁਤ ਹੀ ਵੱਡੇ ਸੰਕਟ ਵਿੱਚ ਪੈ ਜਾਂਦੇ ਹੋ। ਫਿਰ ਤੁਸੀਂ ਇਸ ਨਾਲ ਆਪਣੇ ਜਪ ਤਪ ਤੋਂ ਪਿੱਛੇ ਹਟਣ ਲੱਗ ਜਾਂਦੇ ਹੋ, ਭਟਕ ਜਾਂਦੇ ਹੋ। ਪਰ ਸਾਧ ਸੰਗਤ ਜੀ, ਉਸ ਵੇਲੇ ਇਹ ਗੱਲ ਸਮਝਣੀ ਜ਼ਰੂਰੀ ਹੈ, ਇਹੀ ਤੁਹਾਡੇ ਇਮਤਿਹਾਨ ਦਾ ਸਮਾਂ ਹੈ। ਅਸਲ ਵਿੱਚ ਤੁਹਾਡੇ ਰਿਸ਼ਤਿਆਂ ਵਿੱਚ ਤੁਹਾਡੇ ਪਰਮਾਤਮਾ ਹੀ ਨਕਾਰਾਤਮਕ ਊਰਜਾ ਪੈਦਾ ਕਰਕੇ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰਦੇ ਹਨ। ਇਸ ਲਈ ਸਾਧ ਸੰਗਤ ਜੀ, ਆਪ ਜੀ ਨੂੰ ਆਪਣੀ ਸਮਝਦਾਰੀ ਤੇ ਪੱਕੇ ਫੈਸਲੇ ਦੀ ਵਰਤੋਂ ਕਰਦੇ ਹੋਏ ਉਹਨਾਂ ਦੀਆਂ ਗੱਲਾਂ ਵਿੱਚ ਕਦੇ ਨਹੀਂ ਆਉਣਾ ਚਾਹੀਦਾ, ਜਦੋਂ ਕਿ ਤੁਹਾਨੂੰ ਤਾਂ ਆਪਣੇ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ। ਤੁਸੀਂ ਸਹੀ ਦਿਸ਼ਾ ਵੱਲ ਚੱਲ ਰਹੇ ਹੋ ਅਤੇ ਉਹਨਾਂ ਸਭ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੁਣ ਗੱਲ ਕਰਦੇ ਹਾਂ ਜੀ ਤੀਜੀ ਪ੍ਰੀਖਿਆ ਦੀ। ਸਾਧ ਸੰਗਤ ਜੀ, ਤੀਜੀ ਪ੍ਰੀਖਿਆ ਵਿੱਚ ਡਰਾਵਣੇ ਕਿਸਮ ਦੇ ਤਜਰਬੇ ਹੋਣੇ ਸ਼ੁਰੂ ਹੋ ਜਾਂਦੇ ਹਨ।
ਜਦੋਂ ਵੀ ਤੁਸੀਂ ਕੋਈ ਜਪ ਤਪ ਕਰਦੇ ਹੋ, ਆਮ ਤੌਰ ਤੇ ਸਭ ਕੁਝ ਵਧੀਆ ਹੁੰਦਾ ਜਾਪਦਾ ਹੈ। ਜਿਵੇਂ ਸਿਮਰਨ ਧਿਆਨ ਵਿੱਚ ਸ਼ੁਰੂਆਤ ਦੇ ਸਮੇਂ ਬਹੁਤ ਹੀ ਆਨੰਦ ਆਉਂਦਾ ਹੈ, ਜਿਵੇਂ ਤੁਹਾਨੂੰ ਰੌਸ਼ਨੀ ਤੇ ਰੰਗ ਦਿਸਦੇ ਹਨ, ਕਾਫੀ ਤਜਰਬੇ ਹੋਣੇ ਸ਼ੁਰੂ ਹੋ ਜਾਂਦੇ ਹਨ। ਪਰ ਕਦੇ-ਕਦੇ ਕੁਝ ਇਹੋ ਜਿਹੇ ਡਰਾਵਣੇ ਤਜਰਬੇ ਵੀ ਹੁੰਦੇ ਹਨ, ਜਿਵੇਂ ਧਿਆਨ ਸਿਮਰਨ ਕਰਦਿਆਂ ਹੋਇਆਂ ਕੋਈ ਡਰਾਵਣੀ ਚੀਜ਼ ਦਾ ਦਿਖ ਜਾਣਾ ਜਾਂ ਫਿਰ ਆਪਣੇ ਆਲੇ ਦੁਆਲੇ ਕਿਸੇ ਚੀਜ਼ ਦਾ ਊਰਜਾ ਦਾ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ। ਸਾਧ ਸੰਗਤ ਜੀ, ਆਮ ਤੌਰ ਤੇ ਘੱਟ ਜਪ ਤਪ ਵਾਲੇ ਮਨੁੱਖ ਇਹ ਤਜਰਬਿਆਂ ਤੋਂ ਡਰ ਕੇ ਸਭ ਕੁਝ ਛੱਡ ਕੇ ਭੱਜਣ ਨੂੰ ਫਿਰਦੇ ਹਨ। ਪਰ ਇਹੋ ਜਿਹੇ ਸਮੇਂ ਵਿੱਚ ਇਹਨਾਂ ਊਰਜਾਵਾਂ ਜਾਂ ਤਜਰਬਿਆਂ ਤੋਂ ਡਰਨਾ ਗਲਤ ਹੁੰਦਾ ਹੈ, ਕਿਉਂਕਿ ਅਸਲ ਵਿੱਚ ਇਹ ਆਪ ਜੀ ਦੀ ਪ੍ਰੀਖਿਆ ਹੁੰਦੀ ਹੈ, ਤੁਹਾਨੂੰ ਪਰਮਾਤਮਾ ਲਈ ਕਿੰਨਾ ਆਪਣਾਪਨ ਤੇ ਭਰੋਸਾ ਹੈ। ਅਗਲੀ ਪ੍ਰੀਖਿਆ ਦੱਸਦੀ ਹੈ ਕਿ ਤੁਹਾਡੇ ਵਿਸ਼ਵਾਸ ਦੀ। ਸਾਧ ਸੰਗਤ ਜੀ, ਇੱਕ ਭਗਤ ਅਤੇ ਇੱਕ ਅਭਿਆਸੀ ਦੇ ਜੀਵਨ ਦੀ ਮਜ਼ਬੂਤ ਕੁੰਡੀ ਹੁੰਦੀ ਹੈ ਭਰੋਸਾ। ਭਰੋਸੇ ਤੋਂ ਬਿਨਾਂ ਅਭਿਆਸੀ ਦਾ ਜੀਵਨ ਵਿਅਰਥ ਗਿਣਿਆ ਜਾਂਦਾ ਹੈ, ਕਿਉਂਕਿ ਭਰੋਸੇ ਤੇ ਵਿਸ਼ਵਾਸ ਨਾਲ ਹੀ ਸਾਰੀਆਂ ਮੁਸ਼ਕਲਾਂ ਤੇ ਚੁਣੌਤੀਆਂ ਚੋਂ ਲੰਘਣਾ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀ, ਪਰਮਾਤਮਾ ਸਾਡਾ ਇਮਤਿਹਾਨ ਲੈਂਦੇ ਹਨ ਕਿ ਅਸੀਂ ਡੋਲਦੇ ਤਾਂ ਨਹੀਂ, ਅਸੀਂ ਕਿੰਨੇ ਕੁ ਭਰੋਸੇ ਦੇ ਪੱਕੇ ਹਾਂ, ਸਾਨੂੰ ਆਪਣੇ ਪਰਮਾਤਮਾ ਉੱਪਰ ਕਿੰਨਾ ਕੁ ਭਰੋਸਾ ਹੈ। ਕਈ ਵਾਰੀ ਲੋਕਾਂ ਨੂੰ ਜਦੋਂ ਆਪਣੇ ਜਪ ਤਪ ਅਤੇ ਸੇਵਾ ਦਾ ਫਲ ਨਹੀਂ ਮਿਲਦਾ, ਉਹ ਆਪਣੇ ਹੀ ਰੱਬ ਨੂੰ ਬਦਲਣ ਦੀ ਸੋਚਣ ਲੱਗ ਪੈਂਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਜਿਵੇਂ ਦੂਜੇ ਰੱਬ ਦੀ ਭਗਤੀ ਕਰਨੀ ਸੌਖੀ ਹੈ, ਆਸਾਨ ਹੋ ਜਾਵੇਗੀ। ਪਰ ਸਾਧ ਸੰਗਤ ਜੀ, ਇਹ ਸਿਰਫ ਮਨ ਦੀ ਭਟਕਣਾ ਹੁੰਦੀ ਹੈ, ਇੱਕ ਵੱਡੀ ਗਲਤੀ ਹੁੰਦੀ ਹੈ। ਇਸੇ ਲਈ ਇਹੋ ਜਿਹੇ ਸਮੇਂ ਵਿੱਚ ਹੀ ਗੱਲ ਅਤੇ ਇੱਕ ਹੀ ਵਿਚਾਰ ਤੇ ਅਟਲ ਰਹਿਣਾ ਜ਼ਰੂਰੀ ਹੁੰਦਾ ਹੈ, ਜਿਸ ਨਾਲ ਤੁਸੀਂ ਇੱਕ ਇਮਤਿਹਾਨ ਵਿੱਚੋਂ ਪਾਸ ਹੋ ਸਕਦੇ ਹੋ। ਇਸ ਤਰ੍ਹਾਂ ਜੇਕਰ ਤੁਸੀਂ ਆਪਣੇ ਪਰਮਾਤਮਾ ਦੇ ਉੱਪਰ ਪੂਰਨ ਵਿਸ਼ਵਾਸ ਰੱਖ ਲੈਂਦੇ ਹੋ, ਪਰਮਾਤਮਾ ਫਿਰ ਤੁਹਾਡੀ ਕਿਉਂ ਨਹੀਂ ਸੁਣਨਗੇ? ਜਿੱਦਾਂ ਅੱਜ ਕੱਲ੍ਹ ਤੁਸੀਂ ਵੇਖਿਆ ਹੀ ਹੋਵੇਗਾ, ਬਹੁਤ ਹੀ ਜ਼ਿਆਦਾ ਸੰਗਤਾਂ ਸ਼ਹੀਦਗੰਜ ਗੁਰਦੁਆਰਾ ਸਾਹਿਬ ਸ਼ਨੀ ਤੇ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟ ਕੇ ਬਾਬਾ ਜੀ ਦੇ ਕੋਲੋਂ ਆਪਣੀਆਂ ਮੁਰਾਦਾਂ ਮੰਗ ਰਹੀਆਂ ਹਨ। ਉਹਨਾਂ ਦੀਆਂ ਮੁਰਾਦਾਂ ਹੌਲੀ-ਹੌਲੀ ਪੂਰੀਆਂ ਵੀ ਹੁੰਦੀਆਂ ਹਨ, ਕਿਉਂਕਿ ਉਹਨਾਂ ਦਾ ਵਿਸ਼ਵਾਸ ਬਣਿਆ ਹੈ ਚੁਪਹਿਰਾ ਸਾਹਿਬ ਤੇ ਅਟਲ। ਇਸ ਲਈ gurbani ਦੇ ਪ੍ਰਤੀ ਸਾਡਾ ਵਿਸ਼ਵਾਸ ਅਟਲ ਹੋਣਾ ਚਾਹੀਦਾ ਹੈ। ਪਰਮਾਤਮਾ ਜੀ ਆਪੇ ਹੀ ਤੁਹਾਡੀਆਂ ਮਨੋਕਾਮਨਾਵਾਂ ਨੂੰ ਪੂਰਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।